Shri Raj Kumar ji Kali, ex municipal councillor, BJP Batala. Shri Ashwani Mahajan ji Bittu, ਉਹ ਆਪ ਥੋੜੀ ਤਬੀਅਤ ਠੀਕ ਨਾ ਹੋਣ ਕਰਕੇ ਤੇ ਸਪੁੱਤਰ ਆਏ ਨੇ, ਐਕਸ ਮਿਊਨਿਸਪਲ ਕਾਉਂਸਲਰ ਬਟਾਲਾ। ਅੰਸ਼ੂ ਹਾਂਡਾ ਜੀ, ਐਕਸ ਮੰਡਲ ਪ੍ਰੈਜ਼ੀਡੈਂਟ ਬੀਜੇਪੀ ਬਟਾਲਾ। ਸੁਰੇਸ਼ ਮਹਾਜਨ ਜੀ, ਜਨਰਲ ਸੈਕਟਰੀ, ਕੇਂਦਰੀ ਮਹਾਜਨ ਸਭਾ ਬਟਾਲਾ, district senior vice president BJP Batala. Surinder Kansra ji, ex municipal councillor BJP Batala. Rajinder Bhagat ji ਕਾਲਾ ਗੌਂਸਪੁਰੇ ਤੋਂ, ਐਕਸ ਮਿਊਨਿਸਪਲ ਕਾਉਂਸਲਰ ਬੀਜੇਪੀ ਬਟਾਲਾ। ਸੁਖਦੇਵ ਜੀ ਮਹਾਜਨ, ਪ੍ਰੈਜ਼ੀਡੈਂਟ ਆਲ ਇੰਡੀਆ ਬਿਓਤਰਾ ਮਹਾਜਨ ਸਭਾ, ਐਕਸ ਮਿਊਨਿਸਪਲ ਕਾਉਂਸਲਰ ਬੀਜੇਪੀ ਬਟਾਲਾ। ਉਹਨਾਂ ਦੀ ਤਬੀਅਤ ਠੀਕ ਨਾ ਹੋਣ ਕਰਕੇ ਉਹਨਾਂ ਨੇ ਆਪਣੇ ਸਾਥੀ ਕਿਸ਼ੋਰ ਮਹਾਜਨ ਜੀ ਨੂੰ, ਕੈਸ਼ੀਅਰ ਮਹਾਜਨ ਸਭਾ ਬਟਾਲਾ ਨੂੰ ਇੱਥੇ ਭੇਜਿਆ, ਉਹਨਾਂ ਦਾ ਵੀ ਇੱਥੇ ਸਵਾਗਤ ਹੈ। ਸੁਮਨ ਹਾਂਡਾ ਜੀ, ਸੁਧਾ ਮਹਾਜਨ ਜੀ, ਮਨੋਹਰ ਲਾਲ ਸ਼ਰਮਾ ਜੀ, ਚੇਅਰਮੈਨ ਬ੍ਰਾਹਮਣ ਸਭਾ ਡਿਸਟ੍ਰਿਕਟ ਗੁਰਦਾਸਪੁਰ। ਰਾਜ ਕੁਮਾਰ ਜੀ ਅਗਰਵਾਲ, ਰਾਜ ਕੁਮਾਰ ਜੀ ਅਗਰਵਾਲ, ਐਕਸ ਡਿਸਟ੍ਰਿਕਟ ਪ੍ਰੈਜ਼ੀਡੈਂਟ ਯੁਵਾ ਵਪਾਰ ਮੰਡਲ ਬੀਜੇਪੀ ਬਟਾਲਾ। ਅਜੇ ਮਹਾਜਨ ਜੀ ਬਿੱਟਾ, ਸਤਪਾਲ ਜੀ, ex municipal councillor from Congress to join Akali Dal. Bhupinder Singh ji Ladi, ex municipal councillor from Congress to join Akali Dal. Vinod Kumar ji Gora, general secretary civil Mandal BJP Batala. Prince Mahajan ji from Congress to join Akali Dal. Gaurav Mahajan ji from Congress to join Akali Dal. Keshav Mahajan, Congress to join Akali Dal. Rohit Mahajan ji, Congress to. Rajesh ji Agarwal, district president industry BJP Batala. Ashok ji Agarwal, ex municipal councillor BJP Batala. Avtar ji ਕਾਲਾ ਉਮਰਪੁਰੇ ਤੋਂ। ਮਦਨ ਮੋਹਨ ਜੀ ਮਹਾਜਨ, ex vice president senior citizen BJP cell. Ramdas ji Malhotra, senior leader BJP Batala. Satya Prakash ji Behl, senior leader BJP Batala. Parveen Mahajan, industrialist Lati ji. Jagdish Raj ji Agarwal, industrialist. Deepak ji Agarwal, Mahasha industry, Vipan ji Agarwal, trader association, Raman ji Agarwal, senior leader, trader association, Raman Mahajan ji ਸ਼ੌਲਾ ਵਾਲੇ, BJP leader, Omkar Singh ji OP, BJP leader, ਉਹਨਾਂ ਦੇ ਵੱਡੇ ਭਾਈ ਵੀ ਨਾਲ ਆਏ ਨੇ। ਮੇਰੀ ਉਹਨਾਂ ਨੂੰ ਵੀ ਬੇਨਤੀ ਹੈ ਕਿ ਕਿਰਪਾ ਮੰਚ ਤੇ ਆਉਣ। ਬੌਬੀ ਮਲਹੋਤਰਾ ਜੀ, ਬੀਜੇਪੀ ਲੀਡਰ, ਜੈ ਸ਼ਿਵ ਜੀ, ਰਜੇਸ਼ ਅਹੂਜਾ ਜੀ, ਬੀਜੇਪੀ ਲੀਡਰ, ਰਵਿੰਦਰ ਅਹੂਜਾ ਜੀ, ਬੀਜੇਪੀ ਲੀਡਰ, ਪ੍ਰਦੀਪ ਅਰੋੜਾ ਜੀ, ਬੀਜੇਪੀ ਲੀਡਰ, ਅਸ਼ੋਕ ਜੀ ਅਗਰਵਾਲ, ਮਾਡਰਨ ਇੰਡਸਟਰੀ ਤੋਂ, ਉਪਕਾਰ ਸਿੰਘ ਜੀ, ਅਜੇ ਮਲਹੋਤਰਾ, ਅਕਾਲੀ ਦਲ, ਪਿੰਕੀ ਵਰਮਾ ਜੀ, ਪਿੰਕੀ ਵਰਮਾ ਜੀ AVM school ਤੋਂ ਬੀਜੇਪੀ ਟੂ ਅਕਾਲੀ ਦਲ 'ਚ ਸ਼ਾਮਲ ਹੋਏ ਨੇ, ਤਹਿ ਦਿਲੋਂ ਇਹਨਾਂ ਦਾ ਧੰਨਵਾਦ ਹੈ। ਮਿੰਦਾ ਮਲਹੋਤਰਾ ਜੀ, ਹੈਪੀ ਜੀ, ਮਣੀ ਕੁਮਾਰ ਜੀ, ਵਜੀਰਾ ਭੱਟੀ ਜੀ, ਐਕਸ ਪ੍ਰੈਜ਼ੀਡੈਂਟ ਸਿਟੀ ਵਾਲਮੀਕ ਸਭਾ ਬਟਾਲਾ, ਕੀਮਤੀ ਲਾਲ ਬਰਕਤ ਸਿੰਘ ਜੀ ਗੋਲਡੀ, ਵਾਰਡ ਨੰਬਰ 16 ਤੋਂ ਪ੍ਰੈਜ਼ੀਡੈਂਟ ਬੀਜੇਪੀ ਬਟਾਲਾ।
ਰੱਖ ਦੇ, ਰੱਖ ਦੇ।
ਜੇ ਹੋਰ ਵੀ ਕੋਈ ਸਾਥੀ ਰਹਿ ਗਏ ਹੋਏ ਤੇ ਖਿਮਾ ਦਾ ਜਾਚਕ ਹਾਂ, ਕਿਰਪਿਆ ਉਹ ਆਪ ਮੰਚ ਤੇ ਆ ਜਾਣ।
ਬਾਦਲ ਦਾ ਹੈਗਾ ਜੀ, ਭੈਣ ਚੋ ਪਰਚਾ ਕਰਾ ਦੇਣਾ ਉਹਨੇ।
ਗੋਗੀ ਅਹੂਜਾ ਜੀ, ਕਿਰਪਿਆ ਮੰਚ ਤੇ ਆਉਣ।
ਹਾਂਜੀ ਭਾਈ, ਤੁਸੀਂ ਇੱਥੇ ਆਏ ਹੋ।
ਮੇਰੀ ਬੇਨਤੀ ਹੈ ਸਾਰੇ ਸਾਥੀਆਂ ਨੂੰ, ਕੋਈ ਵੀ ਅਜੇ ਬਾਹਰ ਜਾਣ ਦੀ ਕੋਸ਼ਿਸ਼ ਨਾ ਕਰੇ।
ਉਧਰ ਵੇਖ ਤੂੰ।
ਅਜੇ ਸੁਖਬੀਰ ਸਿੰਘ ਜੀ ਬਾਦਲ ਜੀ ਦਾ ਅਸੀਂ ਸਾਰਿਆਂ ਨੇ ਵਿਚਾਰ ਸੁਣ ਕੇ ਨਾ।
ਸਾਰਿਆਂ ਨੇ ਲੰਗਰ ਪ੍ਰਸ਼ਾਦਾ ਤਿਆਰ ਆ, ਲੰਗਰ ਪ੍ਰਸ਼ਾਦਾ ਛਕ ਤੋਂ ਬਗੈਰ ਨਹੀਂ ਜਾਣਾ।
ਫੋਟੋ ਖਿੱਚ ਪਹਿਲੇ ਇੱਕ।
ਪ੍ਰਧਾਨ ਜੀ ਦਾ ਭਾਸ਼ਣ ਸਾਰੇ ਸੁਣ ਕੇ ਜਾਣੇ, ਸਾਰਿਆਂ ਨੂੰ ਬੇਨਤੀ ਆ ਤੇ ਲੰਗਰ ਪ੍ਰਸ਼ਾਦਾ ਛਕ ਕੇ ਜਾਣਾ।
ਤੂੰ ਕਰਨਾ ਹਿੰਦੂ ਮਾਨ ਦੀ ਸੁਣ, ਹਿੰਦੂ ਮਾਨ ਦੀ ਕਰ।
ਅੰਕੁਸ਼ ਮਹਾਜਨ ਜੀ, ਸੁਪੁੱਤਰ ਸ਼੍ਰੀ ਪੱਪੂ ਮਹਾਜਨ ਜੀ ਆਰੇ ਵਾਲੇ, ਸੁਰਿੰਦਰ ਜੀ ਕਾਂਸਰਾ, ਐਕਸ ਕਾਉਂਸਲਰ ਬੀਜੇਪੀ ਬਟਾਲਾ।
ਜੈਕਟ ਦੇ ਮਾਈਕ ਗਵਾਈ ਗਏ। ਅੱਛਾ, ਹਾਂ, ਹਾਂਜੀ, ਹਾਂਜੀ।
ਮੈਂ ਕਿਹਾ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਕਿਰਪਾ ਕਰਕੇ ਪਿੱਛੇ ਖੜੇ ਨਾ ਹੋਵੋ, ਕਿਰਪਾ ਕਰਕੇ ਆਪਣੀਆਂ ਸੀਟਾਂ ਤੇ ਵਿਰਾਜਮਾਨ ਹੋਵੋ। ਮੇਰੀ ਇਹ ਸਾਰੇ ਵੀਰਾਂ ਸਾਹਮਣੇ ਨੂੰ ਖੜਿਆਂ ਨੂੰ
ਸਭ ਨੇ ਪ੍ਰਧਾਨ ਜੀ ਦੇ ਭਾਸ਼ਣ ਤੋਂ ਬਾਅਦ ਸਭ ਨੇ ਗਰੁੱਪ ਫੋਟੋ ਕਰਨੀ ਆ। ਬਾਅਦ 'ਚ।
ਮੋਨੂ ਸ਼ਰਮਾ ਜੀ, ਕਿਰਪਾ ਮੰਚ ਤੇ ਆਉਣ। ਮੋਨੂ ਸ਼ਰਮਾ ਜੀ।
ਪ੍ਰਧਾਨ ਜੀ ਦੇ ਭਾਸ਼ਣ ਤੋਂ ਬਾਅਦ ਜਿੰਨੇ ਵੀ